ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਐਲਾਨ ਕੀਤਾ ਹੈ ਕਿ ਉਹ ਨਿਊਯਾਰਕ ਸ਼ਹਿਰ ਦੇ ਮੇਅਰ ਜ਼ੋਹਰਾਨ ਮਮਦਾਨੀ ਨਾਲ ਮੁਲਾਕਾਤ ਕਰਨ ਵਾਲੇ ਨੇ। ਉਹਨਾਂ ਟਰੁੱਥ ਸੋਸ਼ਲ ਪੋਸਟ 'ਚ ਲਿਖਿਆ ਕਿ ਨਿਊਯਾਰਕ ਸ਼ਹਿਰ ਦੇ ਕਮਿਊਨਿਸਟ ਮੇਅਰ ਜ਼ੋਹਰਾਨ ਮਮਦਾਨੀ ਨੇ ਮੀਟਿੰਗ ਲਈ ਅਪੀਲ ਕੀਤੀ ਸੀ, ਜਿਸ ਲਈ ਅਸੀਂ ਸਹਿਮਤ ਹੋ ਗਏ ਹਾਂ। ਉਹਨਾਂ ਦੱਸਿਆ ਕਿ ਇਹ ਬੈਠਕ 21 ਨਵੰਬਰ ਨੂੰ ਓਵਲ ਦਫ਼ਤਰ 'ਚ ਹੋਵੇਗੀ। ਜ਼ਿਕਰਯੋਗ ਹੈ ਕਿ ਦੋਵੇਂ ਆਗੂਆਂ ਦਰਮਿਆਨ ਮਹੀਨਿਆਂ ਤੱਕ ਚੱਲੀ ਬਹਿਸ ਤੋਂ ਬਾਅਦ ਇਹ ਮੁਲਾਕਾਤ ਹੋਣ ਜਾ ਰਹੀ ਹੈ। ਜਾਣਕਾਰੀ ਮੁਤਾਬਕ ਮਮਦਾਨੀ ਟੀਮ ਨੇ ਹਾਲ ਹੀ 'ਚ ਨਿਊਯਾਰਕ ਸੰਕਟ ਤੇ ਇੱਕ ਬੈਠਕ ਲਈ ਵਾਈਟ ਹਾਊਸ ਨਾਲ ਸੰਪਰਕ ਕੀਤਾ ਸੀ, ਜੋ ਉਹਨਾਂ ਦੀ ਟਕਰਾਅਪੂਰਨ ਮੁਹਿੰਮ ਤੋਂ ਬਾਅਦ ਉਹਨਾਂ ਦੇ ਰੁਖ 'ਚ ਨਰਮੀ ਦਾ ਸੰਕੇਤ ਸੀ। ਜ਼ਿਕਰਯੋਗ ਹੈ ਕਿ ਮੁਹਿੰਮ ਦੌਰਾਨ ਮਮਦਾਨੀ ਨੇ ਡੋਨਾਲਡ ਟਰੰਪ ਨੂੰ ਲੋਕਤੰਤਰ ਦੇ ਲਈ ਖਤਰਾ ਦੱਸਿਆ ਸੀ, ਜਦਕਿ ਡੋਨਾਲਡ ਟਰੰਪ ਵੱਲੋਂ ਮਮਦਾਨੀ ਨੂੰ 100% ਕਮਿਊਨਿਸਟ ਪਾਗਲ ਕਹਿੰਦੇ ਹੋਏ ਉਹਨਾਂ ਦੇ ਵਿਰੋਧੀ ਉਮੀਦਵਾਰ ਨੂੰ ਸਮਰਥਨ ਦਿੱਤਾ ਗਿਆ ਸੀ। ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ DHS ਨੇ ਵਿਦਿਆਰਥੀ ਵੀਜ਼ਾ ਧੋਖਾਧੜੀ ਨੂੰ ਰੋਕਣ ਲਈ ਇੱਕ ਨਵਾਂ ਆਨਲਾਈਨ ਸਿਖਲਾਈ ਪ੍ਰੋਗਰਾਮ ਸ਼ੁਰੂ ਕੀਤਾ ਹੈ। ਇਸ ਦਾ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਕੋਈ ਵੀ ਵਿਦੇਸ਼ੀ ਵਿਦਿਆਰਥੀ ਵੀਜ਼ਾ ਪ੍ਰਣਾਲੀ ਦੀ ਦੁਰਵਰਤੋਂ ਨਾ ਕਰ ਸਕੇ। ਇਹ ਨਵਾਂ ਸਿਖਲਾਈ ਪਲੇਟਫਾਰਮ ice ਦੇ ਵਿਦਿਆਰਥੀ ਅਤੇ ਐਕਸਚੇਂਜ ਵਿਜ਼ਟਰ ਪ੍ਰੋਗਰਾਮ ਯਾਨੀ ਕਿ SEVP ਦੇ ਤਹਿਤ ਵਿਕਸਿਤ ਕੀਤਾ ਗਿਆ ਸੀ। ਇਹ ਵੈਬਸਾਈਟ ਸਕੂਲ ਅਧਿਕਾਰੀਆਂ ਨੂੰ ਇਹ ਨਿਰਧਾਰਤ ਕਰਨ ਲਈ ਸਾਧਨ ਅਤੇ ਤਰੀਕੇ ਪ੍ਰਦਾਨ ਕਰਦੀ ਹੈ ਕਿ ਕੀ ਕਿਸੇ ਵਿਦਿਆਰਥੀ ਨੇ ਦਾਖਲੇ ਲਈ ਝੂਠੇ ਅਕਾਦਮਿਕ ਜਾਂ ਵਿੱਤੀ ਦਸਤਾਵੇਜ਼ ਜਮ੍ਹਾਂ ਕਰਵਾਏ ਨੇ। ਸਿਖਲਾਈ 'ਚ ਦੱਸਿਆ ਗਿਆ ਸੀ ਕਿ ਸਕੂਲਾਂ ਨੂੰ ਬਿਨੈਕਾਰਾਂ ਦੇ ਦਸਤਾਵੇਜ਼ਾਂ ਦੀ ਚੰਗੀ ਤਰ੍ਹਾਂ ਪੁਸ਼ਟੀ ਕਰਨੀ ਚਾਹੀਦੀ ਹੈ, ਜਿਸ ਵਿੱਚ ਅਕਾਦਮਿਕ ਰਿਕਾਰਡ, ਬੈਂਕ ਸਟੇਟਮੈਂਟਸ ਅਤੇ ਵਿਦੇਸ਼ੀ ਸੰਸਥਾਵਾਂ ਤੋਂ ਡਿਗਰੀਆਂ ਦੀ ਪੁਸ਼ਟੀ ਸ਼ਾਮਲ ਹੈ। ਇਸ ਦੇ ਲਈ ਮਾਨਤਾ ਪ੍ਰਾਪਤ ਅੰਤਰਰਾਸ਼ਟਰੀ ਡੇਟਾਬੇਸ ਦੀ ਵਰਤੋਂ ਕਰਨ ਦੀ ਵੀ ਸਲਾਹ ਦਿੱਤੀ ਜਾਂਦੀ ਹੈ। ਅਧਿਕਾਰੀਆਂ ਨੂੰ ਇਹ ਵੀ ਦੱਸਿਆ ਜਾਂਦਾ ਹੈ ਕਿ ਕੀ ਦੇਖਣਾ ਹੈ, ਜਿਵੇਂ ਕਿ ਵਿਦਿਆਰਥੀਆਂ ਦੇ ਅਕਾਦਮਿਕ ਇਤਿਹਾਸ 'ਚ ਅੰਤਰ, ਜਾਅਲੀ ਬੈਂਕ ਦਸਤਾਵੇਜ਼, ਜਾਅਲੀ ਸੰਸਥਾਵਾਂ ਜਾਂ ਨਿੱਜੀ ਜਾਣਕਾਰੀ ਨੂੰ ਅਕਸਰ ਬਦਲਣਾ। ਕੁਝ ਵਿਵਹਾਰਿਕ ਸੰਕੇਤਾਂ ਦੀ ਵੀ ਰਿਪੋਰਟ ਕੀਤੀ ਗਈ, ਜਿਵੇਂ ਕਿ ਓਰੀਐਂਟੇਸ਼ਨ ਪ੍ਰਕਿਰਿਆ ਤੋਂ ਬਚਣਾ, ਪਛਾਣ ਦੀ ਪੁਸ਼ਟੀ ਕਰਨ ਤੋਂ ਝਿਜਕਣਾ, ਕੈਂਪਸ ਤੋਂ ਦੂਰ ਰਹਿਣਾ ਜਾਂ ਬਿਨਾਂ ਕਾਰਨ ਖੋਜ ਸਮੱਗਰੀ ਨੂੰ ਹਟਾਉਣਾ। ਸਿਖਲਾਈ ਦਸਤਾਵੇਜ਼ਾਂ ਦੀ ਤਸਦੀਕ ਕਰਨ ਲਈ ਵੈਸ ਅਤੇ ਵਿਸ਼ਵ ਉੱਚ ਸਿੱਖਿਆ ਡੇਟਾਬੇਸ ਵਰਗੇ ਸਰੋਤਾਂ ਦੀ ਵਰਤੋਂ ਕਰਨ ਦੀ ਸਿਫਾਰਿਸ਼ ਕਰਦੀ ਹੈ। ਇਹ ਪੂਰੀ ਪਹਿਲ ice ਦੀ ਹੋਮਲੈਂਡ ਸਿਕਿਉਰਿਟੀ ਇਨਵੈਸਟੀਗੇਸ਼ਨ ਸ਼ਾਖਾ ਦੇ ਨਾਲ ਮਿਲ ਕੇ ਤਿਆਰ ਕੀਤੀ ਗਈ ਹੈ, ਜੋ ਵਿਦਿਆਰਥੀ ਵੀਜ਼ਾ ਅਤੇ ਦਸਤਾਵੇਜ਼ ਧੋਖਾਧੜੀ ਦੀ ਜਾਂਚ ਕਰਦੀ ਹੈ। DHS ਨੇ ਕਿਹਾ ਕਿ ਇਹ ਕਦਮ ਅਮਰੀਕੀ immigration ਪ੍ਰਣਾਲੀ ਨੂੰ ਮਜ਼ਬੂਤ ਕਰਨ ਅਤੇ ਕਿਸੇ ਵੀ ਦੁਰਵਰਤੋਂ ਨੂੰ ਰੋਕਣ ਲਈ ਇੱਕ ਵੱਡੀ ਯੋਜਨਾ ਦਾ ਹਿੱਸਾ ਹੈ। ਇਹ ਨਵੀਂ ਸਿਖਲਾਈ ਹੁਣ Study in the States website ਤੇ SEVP fraud hub ਰਾਹੀਂ ਉਪਲਬਧ ਹੈ। DHS ਸਾਰੇ ਸਕੂਲਾਂ ਨੂੰ ਸਲਾਹ ਦਿੰਦਾ ਹੈ ਕਿ ਉਹ ਇਸ ਮਾਰਗਦਰਸ਼ਨ ਨੂੰ ਆਪਣੇ ਦਾਖਲੇ ਅਤੇ ਵਿਦਿਆਰਥੀ ਨਿਗਰਾਨੀ ਪ੍ਰਕਿਰਿਆ 'ਚ ਸ਼ਾਮਲ ਕਰਨ।
ਅਮਰੀਕਾ 'ਚੋਂ ਡਿਪੋਰਟ ਕੀਤੇ ਜਾਣ ਦੇ ਹੁਕਮਾਂ ਦੀ ਪਰਵਾਹ ਨਾ ਕਰਦਿਆਂ ਟਰੱਕ ਚਲਾ ਰਹੇ ਅਤੇ ਜਾਨਲੇਵਾ ਹਾਦਸੇ ਨੂੰ ਅੰਜਾਮ ਦੇਣ ਵਾਲੇ ਡਰਾਈਵਰਾਂ ਨੇ ਬਲਦੀ ਤੇ ਤੇਲ ਪਾਉਣ ਦਾ ਕੰਮ ਕੀਤਾ ਹੈ। ਐਰੀਜ਼ੋਨਾ ਸੂਬੇ 'ਚ ਗ੍ਰਿਫਤਾਰ ਡਰਾਈਵਰ ਕੋਲੋਂ 5 ਲਾਇਸੈਂਸ ਬਰਾਮਦ ਕੀਤੇ ਜਾਣ ਮਗਰੋਂ North American Punjabi Trucking Association ਦੇ ਮੁੱਖ ਕਾਰਜਕਾਰੀ ਅਫਸਰ ਰਮਨ ਢਿੱਲੋਂ ਨੇ ਕਿਹਾ ਹੈ ਕਿ ਉਹਨਾਂ ਨੇ 2022 'ਚ ਹੀ ਰਾਸ਼ਟਰਪਤੀ ਜੋ ਬਾਈਡਨ ਨਾਲ ਮੁਲਾਕਾਤ ਦੌਰਾਨ ਚੇਤਾਵਨੀ ਦਿੱਤੀ ਸੀ ਕਿ ਨਵੇਂ ਟਰੱਕ ਡਰਾਈਵਰਾਂ ਅਤੇ ਟਰਾਂਸਪੋਰਟ ਕੰਪਨੀਆਂ ਦੀ ਨਜ਼ਰਸਾਨੀ 'ਚ ਲਾਪਰਵਾਹੀ ਨਾ ਵਰਤੀ ਜਾਵੇ ਤੇ ਜੇ ਅਜਿਹਾ ਹੋਇਆ ਤਾਂ ਵੱਡਾ ਸੰਕਟ ਆ ਸਕਦਾ ਹੈ। ਡੇਲੀ ਮੇਲ ਦੀ ਰਿਪੋਰਟ ਮੁਤਾਬਕ ਰਮਨ ਢਿੱਲੋਂ ਨੇ ਕਿਹਾ ਕਿ ਬਾਰਡਰ ਪਾਰ ਕਰਕੇ ਅਮਰੀਕਾ ਦਾਖਲ ਹੋ ਰਹੇ ਅਤੇ 2 ਮਹੀਨੇ 'ਚ ਵਰਕ ਪਰਮਿਟ ਮਿਲਣ ਮਗਰੋਂ ਕੁਝ ਹਫ਼ਤਿਆਂ 'ਚ ਕਮਰਸ਼ੀਅਲ ਡਰਾਈਵਰਜ਼ ਲਾਇਸੈਂਸ ਹਾਸਲ ਕਰਨ ਵਾਲੇ ਕਿਹੋ ਜਿਹੀ ਡਰਾਈਵਿੰਗ ਕਰਨਗੇ, ਇਸ ਦਾ ਅੰਦਾਜ਼ਾ ਕੋਈ ਵੀ ਲਾ ਸਕਦਾ ਹੈ। ਬਗੈਰ ਤਜਰਬੇ ਵਾਲੇ ਲੋਕਾਂ ਨੂੰ ਟਰੱਕ ਦੇ ਸਟੀਅਰਿੰਗ ਤੇ ਬਿਠਾ ਦਿੱਤਾ ਗਿਆ ਤੇ ਇਹ ਮਸਲਾ ਸਿਰਫ ਟਰੱਕਿੰਗ ਇੰਡਸਟਰੀ ਤੱਕ ਸੀਮਤ ਨਹੀਂ, ਸਗੋਂ ਕੌਮੀ ਸੁਰੱਖਿਆ ਦਾ ਬਣ ਜਾਂਦਾ ਹੈ। ਦੂਜੇ ਪਾਸੇ ਨੈਸ਼ਨਲ ਹਾਈਵੇ ਸੇਫਟੀ ਐਡਮਿਨਿਸਟ੍ਰੇਸ਼ਨ ਨੇ ਜਾਨਲੇਵਾ ਟਰੱਕ ਹਾਦਸਿਆਂ ਬਾਰੇ ਅੰਕੜੇ ਜਾਰੀ ਕਰ ਦਿੱਤੇ ਨੇ, ਜਿਨ੍ਹਾਂ ਮੁਤਾਬਕ 2020 ਦੌਰਾਨ ਟਰਾਂਸਪੋਰਟ ਟਰੱਕਸ ਦੀ ਸ਼ਮੂਲੀਅਤ ਵਾਲੇ ਹਾਦਸਿਆਂ 'ਚ 4945 ਜਣਿਆਂ ਦੀ ਜਾਨ ਗਈ, ਪਰ 2021 'ਚ ਅੰਕੜਾ ਵੱਧ ਕੇ 5821 ਹੋ ਗਿਆ ਤੇ ਇਹ ਵਾਧਾ 16% ਬਣਦਾ ਹੈ। ਇਸ ਮਗਰੋਂ 2022 'ਚ ਅਮਰੀਕਾ ਦੀਆਂ ਸੜਕਾਂ ਤੇ ਟਰੱਕ ਹਾਦਸਿਆਂ ਦੌਰਾਨ 5969 ਲੋਕਾਂ ਦੀ ਜਾਨ ਗਈ। 2023 'ਚ ਮੌਤਾਂ ਦਾ ਅੰਕੜਾ ਕਿਸੇ ਹੱਦ ਤੱਕ ਹੇਠਾਂ ਆਇਆ, ਪਰ 2020 'ਚ ਹੋਈਆਂ ਮੌਤਾਂ ਤੋਂ 10% ਵੱਧ ਰਿਹਾ। ਚੇਤੇ ਰਹੇ ਕਿ ਬਾਈਡਨ ਸਰਕਾਰ ਨੇ 2021 'ਚ ਸੂਬਾ ਸਰਕਾਰਾਂ ਨੂੰ ਵੱਧ ਤੋਂ ਵੱਧ ਕਮਰਸ਼ੀਅਲ ਡਰਾਈਵਰਜ਼ ਲਾਇਸੈਂਸ ਜਾਰੀ ਕਰਨ ਦੇ ਰਾਹ ਲੱਭਣ ਦਾ ਸੱਦਾ ਦਿੱਤਾ, ਕਿਉਂਕਿ ਕਰੋਨਾ ਮਹਾਮਾਰੀ ਕਾਰਨ ਡਰਾਈਵਰਾਂ ਦੀ ਵੱਡੀ ਕਿੱਲਤ ਪੈਦਾ ਹੋ ਗਈ। ਫਰਵਰੀ 2022 'ਚ ਡਰਾਈਵਿੰਗ ਟ੍ਰੇਨਿੰਗ ਅਤੇ ਟੈਸਟ ਸੈਂਟਰਾਂ ਨੂੰ ਆਪਣੇ ਪ੍ਰੋਗਰਾਮਾਂ ਨੂੰ ਖੁਦ ਤਸਦੀਕ ਕਰਨ ਦੀ ਇਜਾਜ਼ਤ ਦੇ ਦਿੱਤੀ ਗਈ। ਫੈਡਰਲ ਰਜਿਸਟਰੀ 'ਚ ਇਸ ਵੇਲੇ 32,000 ਤੋਂ ਵੱਧ ਸੈਲਫ ਰਜਿਸਟਰਡ ਟ੍ਰੇਨਿੰਗ ਸਕੂਲ ਮੌਜੂਦ ਨੇ। ਇੱਕ ਪੋਡਕਾਸਟ ਦੌਰਾਨ ਰਮਨ ਢਿੱਲੋਂ ਨੇ ਆਪਣੇ ਜ਼ਿੰਦਗੀ ਦਾ ਸਫ਼ਰ ਸਾਂਝਾ ਕਰਦਿਆਂ ਦੱਸਿਆ ਕਿ ਉਹਨਾਂ ਦੇ ਪਿਤਾ ਭਾਰਤੀ ਫੌਜ 'ਚ ਟਰੱਕ ਚਲਾਉਂਦੇ ਸਨ ਤੇ 1990 ਦੇ ਦਹਾਕੇ 'ਚ ਉਹ ਪਰਿਵਾਰ ਨਾਲ ਅਮਰੀਕਾ ਆ ਗਏ। ਸਮਾਂ ਲੰਘਿਆ ਅਤੇ ਪ੍ਰਾਈਮ ਐਕਸਪ੍ਰੈਸ ਟਰੱਕਿੰਗ ਕੰਪਨੀ ਦੀ ਨੀਂਹ ਰੱਖੀ ਗਈ। ਇਸ ਮਗਰੋਂ 2018 ਚ North American Punjabi Trucking Association ਹੋਂਦ ਚ ਆਈ। ਉਧਰ ਐਰੀਜ਼ੋਨਾ 'ਚ ਬਾਰਡਰ ਪੈਟਰੋਲ ਏਜੰਟਸ ਵੱਲੋਂ ਗ੍ਰਿਫਤਾਰ ਟਰੱਕ ਡਰਾਈਵਰ ਕੋਲੋਂ ਬਰਾਮਦ ਲਾਇਸੈਂਸਾਂ ਦੀ ਤਸਵੀਰ ਸਾਂਝੀ ਕੀਤੀ ਗਈ ਹੈ, ਜਿਨ੍ਹਾਂ ਵਿੱਚ New Learners Permit, New York Driver's Licence, Ohio Driver's Licence, Ohio Learners Permit ਅਤੇ ਓਹਾਇਓ ਕਮਰਸ਼ੀਅਲ ਡਰਾਈਵਰਜ਼ ਲਾਇਸੈਂਸ ਸ਼ਾਮਲ ਦੱਸੇ ਜਾ ਰਹੇ ਨੇ। ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਵਾਰ ਫਿਰ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਮਈ 'ਚ ਭਾਰਤ ਅਤੇ ਪਾਕਿਸਤਾਨ ਵਿਚਕਾਰ ਟਕਰਾਅ ਨੂੰ ਘਟਾ ਦਿੱਤਾ ਸੀ।
ਰਾਸ਼ਟਰਪਤੀ ਨੇ ਕਿਹਾ ਕਿ ਉਹਨਾਂ ਨੇ ਦੋਵਾਂ ਦੇਸ਼ਾਂ ਉੱਤੇ 350% ਟੈਰਿਫ ਲਗਾਉਣ ਦੀ ਧਮਕੀ ਦਿੱਤੀ ਸੀ। ਟਰੰਪ ਨੇ ਦਾਅਵਾ ਕੀਤਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹਨਾਂ ਨੂੰ ਫੋਨ ਕੀਤਾ ਤੇ ਕਿਹਾ ਕਿ ਉਹ ਯੁੱਧ ਨਹੀਂ ਕਰਨ ਜਾ ਰਹੇ। ਹਾਲਾਂਕਿ ਭਾਰਤ ਨੇ ਵਾਰ-ਵਾਰ ਸਪਸ਼ਟ ਕੀਤਾ ਕਿ ਭਾਰਤ ਅਤੇ ਪਾਕਿਸਤਾਨ ਵਿਚਕਾਰ ਕਿਸੇ ਵੀ ਤੀਜੇ ਦੇਸ਼ ਨੇ ਵਿਚੋਲਗੀ ਨਹੀਂ ਕੀਤੀ। ਹੈਰਾਨੀ ਦੀ ਗੱਲ ਹੈ ਕਿ ਡੋਨਾਲਡ ਟਰੰਪ ਨੇ 60 ਤੋਂ ਵੱਧ ਵਾਰ ਆਪਣੇ ਦਾਅਵੇ ਨੂੰ ਦੁਹਰਾਇਆ ਹੈ, ਜਦਕਿ ਭਾਰਤ ਨੇ ਲਗਾਤਾਰ ਕਿਸੇ ਵੀ ਤੀਜੀ ਧਿਰ ਦੀ ਵਿਚੋਲਗੀ ਤੋਂ ਇਨਕਾਰ ਕੀਤਾ ਹੈ। ਬੁੱਧਵਾਰ ਨੂੰ ਡੋਨਾਲਡ ਟਰੰਪ ਨੇ ਕਿਹਾ, ਮੈਂ ਟਕਰਾਅ ਨੂੰ ਸੁਲਝਾਉਣ 'ਚ ਚੰਗਾ ਹਾਂ ਤੇ ਹਮੇਸ਼ਾ ਰਿਹਾ ਹਾਂ। ਮੈਂ ਪਿਛਲੇ ਕੁਝ ਸਾਲਾਂ 'ਚ ਪਹਿਲਾਂ ਵੀ ਬਹੁਤ ਵਧੀਆ ਕੰਮ ਕੀਤਾ ਹੈ। ਮੈਂ ਵੱਖ-ਵੱਖ ਟਕਰਾਵਾਂ ਬਾਰੇ ਗੱਲ ਕਰ ਰਿਹਾ ਸੀ। ਜਿਵੇਂ ਕਿ ਹਰ ਕੋਈ ਜਾਣਦਾ ਹੈ, ਭਾਰਤ ਅਤੇ ਪਾਕਿਸਤਾਨ ਪਰਮਾਣੂ ਹਥਿਆਰਬੰਦ ਦੇਸ਼ ਇੱਕ ਦੂਜੇ ਨਾਲ ਲੜਨ ਵਾਲੇ ਸਨ, ਪਰ ਮੈਂ ਉਹਨਾਂ ਵਿਚਕਾਰ ਸ਼ਾਂਤੀ ਦੀ ਵਿਚੋਲਗੀ ਕੀਤੀ। ਅਮਰੀਕਾ ਸਾਊਦੀ ਨਿਵੇਸ਼ ਫੋਰਮ 'ਚ ਬੋਲਦਿਆਂ ਟਰੰਪ ਨੇ ਕਿਹਾ ਕਿ ਉਸਨੇ ਦੋਵਾਂ ਪਰਮਾਣੂ ਹਥਿਆਰਬੰਦ ਗੁਆਂਢੀਆਂ ਨੂੰ ਕਿਹਾ ਕਿ ਉਹ ਲੜ ਸਕਦੇ ਨੇ, ਪਰ ਮੈਂ ਹਰੇਕ ਦੇਸ਼ ਤੇ 350% ਟੈਰਿਫ ਲਗਾ ਰਿਹਾ ਹਾਂ। ਸਾਊਦੀ ਅਰਬ ਦੇ ਕਰਾਊਨ ਪ੍ਰਿੰਸ ਮੁਹੰਮਦ ਬਿਨ ਸਲਮਾਨ ਵੀ ਇਸ ਸਮਾਗਮ 'ਚ ਮੌਜੂਦ ਸਨ। ਆਪਣੇ ਸੰਬੋਧਨ 'ਚ ਟਰੰਪ ਨੇ ਕਿਹਾ ਕਿ ਕਿਸੇ ਵੀ ਦੇਸ਼ ਦਾ ਕੋਈ ਵੀ ਰਾਸ਼ਟਰਪਤੀ ਅਜਿਹਾ ਨਹੀਂ ਕਰਦਾ। ਮੈਂ ਇਹਨਾਂ ਸਾਰੀਆਂ ਜੰਗਾਂ ਨੂੰ ਨਿਪਟਾਉਣ ਲਈ ਟੈਰਿਫ ਦੀ ਵਰਤੋਂ ਕੀਤੀ ਹੈ। ਉਹਨਾਂ ਅੱਗੇ ਕਿਹਾ ਕਿ ਦੁਨੀਆ 'ਚ 8 ਚੋਂ 5 ਯੁੱਧ ਟੈਰਿਫ ਕਾਰਨ ਹੀ ਨਿਪਟਾਏ ਗਏ ਸਨ। ਜ਼ਿਕਰਯੋਗ ਹੈ ਕਿ 10 ਮਈ ਤੋਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਦਾਅਵਾ ਕਰ ਰਹੇ ਨੇ ਕਿ ਭਾਰਤ ਅਤੇ ਪਾਕਿਸਤਾਨ ਵਾਸ਼ਿੰਗਟਨ ਦੀ ਵਿਚੋਲਗੀ ਨਾਲ ਹੀ ਹੋਈ ਲੰਬੀ ਗੱਲਬਾਤ ਤੋਂ ਬਾਅਦ ਤੁਰੰਤ ਜੰਗਬੰਦੀ ਲਈ ਸਹਿਮਤ ਹੋਏ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਉਸਨੇ ਇਸ ਦਾਅਵੇ ਨੂੰ 60 ਤੋਂ ਵੱਧ ਵਾਰ ਦੁਹਰਾਇਆ ਹੈ। ਦਾਅਵਾ ਕੀਤਾ ਕਿ ਉਸਨੇ ਭਾਰਤ ਅਤੇ ਪਾਕਿਸਤਾਨ ਵਿਚਕਾਰ ਤਣਾਅ ਘਟਾਉਣ 'ਚ ਮਦਦ ਕੀਤੀ ਹੈ। ਕੁਝ ਮਹੀਨੇ ਪਹਿਲਾਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਦੁਨੀਆ ਦੇ ਸਭ ਤੋਂ ਅਮੀਰ ਆਦਮੀ elonmusk ਵਿਚਕਾਰ ਗੱਲਬਾਤ ਹੋਈ ਸੀ, ਪਰ ਹੁਣ ਉਹ ਫਿਰ ਤੋਂ ਚੰਗੇ ਦੋਸਤ ਜਾਪਦੇ ਨੇ। ਵਾਈਟ ਹਾਊਸ ਵਿਖੇ ਸਾਊਦੀ ਕਰਾਊਨ ਪ੍ਰਿੰਸ ਮੁਹੰਮਦ ਬਿਨ ਸਲਮਾਨ ਨਾਲ ਰਾਤ ਦੇ ਖਾਣੇ ਦੌਰਾਨ ਟਰੰਪ ਨੇ ਜਨਤਕ ਤੌਰ ਤੇ ਮਸਕ ਨੂੰ 3 ਵਾਰ ਬੁਲਾਇਆ ਅਤੇ ਮਜ਼ਾਕ 'ਚ ਕਿਹਾ, ਐਲਨ, ਤੁਸੀਂ ਬਹੁਤ ਖੁਸ਼ਕਿਸਮਤ ਹੋ ਕਿ ਮੈਂ ਤੁਹਾਡੇ ਨਾਲ ਹਾਂ। ਜਵਾਬ 'ਚ elonmusk ਨੇ ਤੁਰੰਤ ਟਵਿੱਟਰ ਤੇ ਪੋਸਟ ਕੀਤੀ, ਮੈਂ ਰਾਸ਼ਟਰਪਤੀ ਟਰੰਪ ਦਾ ਅਮਰੀਕਾ ਅਤੇ ਦੁਨੀਆ ਲਈ ਕੀਤੇ ਗਏ ਸਾਰੇ ਕੰਮਾਂ ਲਈ ਧੰਨਵਾਦ ਕਰਨਾ ਚਾਹੁੰਦਾ ਹਾਂ। ਮਸਕ ਨੇ ਲਿਖਿਆ, ਉਸਨੇ ਵਾਈਟ ਹਾਊਸ ਤੋਂ ਫੋਟੋਆਂ ਵੀ ਸਾਂਝੀਆਂ ਕੀਤੀਆਂ, ਜਿਸ ਵਿੱਚ ਉਹ ਟਰੰਪ, ਸਾਊਦੀ ਕਰਾਊਨ ਪ੍ਰਿੰਸ ਅਤੇ ਐਨਵੀਡੀਆ ਦੇ CEO Jensen Huang ਨਾਲ ਖੜੇ ਦਿਖਾਈ ਦੇ ਰਹੇ ਨੇ। ਇਹ ਰਾਤ ਦਾ ਖਾਣਾ ਅਮਰੀਕਾ ਸਾਊਦੀ ਨਿਵੇਸ਼ ਫੋਰਮ ਦੌਰਾਨ ਹੋਇਆ ਸੀ। ਉੱਥੇ ਟਰੰਪ ਆਪਣੇ ਨਵੇਂ ਟੈਕਸ ਬਿੱਲ ਦੀ ਪ੍ਰਸ਼ੰਸਾ ਕਰ ਰਹੇ ਸਨ, ਜੋ ਅਮਰੀਕੀ ਨਿਰਮਿਤ ਵਾਹਨਾਂ ਲਈ ਵਿਸ਼ੇਸ਼ ਛੋਟਾਂ ਪ੍ਰਦਾਨ ਕਰਦਾ ਹੈ। ਮਸਕ ਵੱਲ ਇਸ਼ਾਰਾ ਕਰਦੇ ਹੋਏ ਟਰੰਪ ਨੇ ਕਿਹਾ, ਐਲਨ, ਤੁਸੀਂ ਬਹੁਤ ਖੁਸ਼ਕਿਸਮਤ ਹੋ ਕਿ ਮੈਂ ਤੁਹਾਡੇ ਨਾਲ ਹਾਂ। ਟਰੰਪ ਦਾ ਹਾਸੇ ਮਜ਼ਾਕ ਵਾਲਾ ਅੰਦਾਜ਼ ਦਰਸ਼ਕਾਂ ਨਾਲ ਗੂੰਜਿਆ। ਕੁਝ ਘੰਟਿਆਂ ਬਾਅਦ ਮਸਕ ਨੇ ਖੁੱਲ੍ਹ ਕੇ ਟਰੰਪ ਦਾ ਧੰਨਵਾਦ ਕੀਤਾ ਤੇ ਉਸ ਦੀ ਪ੍ਰਸ਼ੰਸਾ ਕੀਤੀ। ਇਹ ਧਿਆਨ ਦੇਣ ਯੋਗ ਹੈ ਕਿ elonmusk ਜਨਵਰੀ ਤੋਂ ਮਈ 2025 ਤੱਕ ਟਰੰਪ ਪ੍ਰਸ਼ਾਸਨ 'ਚ ਸਰਕਾਰੀ ਕੁਸ਼ਲਤਾ ਵਿਭਾਗ ਯਾਨੀ ਕਿ ਡੌਜ ਦੇ ਮੁਖੀ ਸਨ।
ਟਰੰਪ ਨੇ ਉਹਨਾਂ ਨੂੰ ਪਹਿਲਾ ਦੋਸਤ ਵੀ ਕਿਹਾ। ਹਾਲਾਂਕਿ 30 ਮਈ ਨੂੰ ਮਸਕ ਦੇ ਵਿਸ਼ੇਸ਼ ਸਰਕਾਰੀ ਕਰਮਚਾਰੀ ਦੇ ਇਕਰਾਰਨਾਮੇ ਦੀ ਮਿਆਦ ਖਤਮ ਹੋ ਗਈ ਤੇ ਉਹਨਾਂ ਨੇ ਅਹੁਦਾ ਛੱਡ ਦਿੱਤਾ। ਬਾਹਰ ਜਾਂਦੇ ਸਮੇਂ ਮਸਕ ਨੇ ਟਰੰਪ ਦੀ ਵਿਸ਼ਾਲ ਸਰਕਾਰੀ ਖਰਚ ਯੋਜਨਾ, ਜਿਸ ਨੂੰ ਬਿਗ ਬਿਊਟੀਫੁਲ ਬਿੱਲ ਕਿਹਾ ਜਾਂਦਾ ਹੈ, ਦੀ ਖੁੱਲ੍ਹ ਕੇ ਆਲੋਚਨਾ ਕੀਤੀ। ਉਸ ਸਮੇਂ ਦੋਵਾਂ ਵਿਚਕਾਰ ਤਣਾਅ ਸਪਸ਼ਟ ਸੀ, ਪਰ ਹੁਣ ਵਾਈਟ ਹਾਊਸ ਡਿਨਰ ਅਤੇ ਮਸਕ ਦੀ ਧੰਨਵਾਦ ਪੋਸਟ ਦੱਸਦੀ ਹੈ ਕਿ ਸਥਿਤੀ ਅੱਗੇ ਨਹੀਂ ਵਧੀ। ਅੰਟਾਰੀਓ ਵਿਧਾਨ ਸਭਾ 'ਚ ਵਿਰੋਧੀ ਧਿਰ ਦੀ ਆਗੂ ਮੈਰਿਟ ਸਟਾਈਲਜ਼ ਨੂੰ ਸਦਨ 'ਚੋਂ ਬਾਹਰ ਕੱਢ ਦਿੱਤਾ, ਜਦੋਂ ਉਹਨਾਂ ਨੇ ਡਗ ਫੋਰਡ ਸਰਕਾਰ ਨੂੰ ਸ਼ਰੇਆਮ ਭ੍ਰਸ਼ਟ ਆਖ ਦਿੱਤਾ। ਮੁੱਦਾ ਸਕਿੱਲਜ਼ ਡਿਵੈਲਪਮੈਂਟ ਫੰਡ 'ਚ ਕਰੋੜਾਂ ਡਾਲਰ ਦੇ ਘਪਲੇ ਨਾਲ ਸੰਬੰਧਿਤ ਹੈ। ਆਡੀਟਰ ਜਨਰਲ ਦੀ ਰਿਪੋਰਟ ਕਹਿੰਦੀ ਹੈ ਕਿ ਡਗ ਫੋਰਡ ਸਰਕਾਰ ਨੇ ਹੇਠਲੀ ਦਰਜਾਬੰਦੀ ਵਾਲੀਆਂ ਕੰਪਨੀਆਂ ਨੂੰ ਸਰਕਾਰੀ ਪੈਸਾ ਵੰਡਿਆ ਤੇ ਸਾਰੀਆਂ ਵਿਰੋਧੀ ਪਾਰਟੀਆਂ ਇਸ ਮਸਲੇ ਤੇ ਕਿਰਤ ਮੰਤਰੀ ਡੇਵਿਡ ਪਚੀਨੀ ਦਾ ਅਸਤੀਫਾ ਮੰਗ ਰਹੀਆਂ ਨੇ। ਉਧਰ ਡੇਵਿਡ ਪਚੀਨੀ ਕੁਝ ਵੀ ਗਲਤ ਨਾ ਕੀਤਾ ਹੋਣ ਦੀ ਦਲੀਲ ਦਿੰਦਿਆਂ ਅਸਤੀਫਾ ਦੇਣ ਤੋਂ ਨਾਂਹ ਕਰ ਚੁੱਕੇ ਨੇ ਤੇ ਪ੍ਰੀਮੀਅਰ ਡਗ ਫੋਰਡ ਦਾ ਥਾਪੜਾ ਵੀ ਉਹਨਾਂ ਨੂੰ ਹਾਸਲ ਹੈ। ਵਿਧਾਨ ਸਭਾ 'ਚ ਪ੍ਰਸ਼ਨ ਕਾਲ ਦੌਰਾਨ ਐਨਡੀਪੀ ਆਗੂ ਨੇ ਸੂਬਾ ਸਰਕਾਰ ਨੂੰ ਭ੍ਰਸ਼ਟ ਆਖਿਆ ਤਾਂ ਸਪੀਕਰ ਡੋਨਾ ਕੈਲੀ ਨੇ ਉਹਨਾਂ ਨੂੰ ਸ਼ਬਦ ਵਾਪਸ ਲੈਣ ਲਈ ਆਖਿਆ, ਪਰ ਮੈਰਿਟ ਸਟਾਈਲਜ਼ ਨੇ ਨਾਂਹ ਕਰ ਦਿੱਤੀ। ਸਦਨ 'ਚੋਂ ਬਾਹਰ ਕੱਢੇ ਜਾਣ ਤੋਂ ਬਾਅਦ ਮੈਰਿਟ ਸਟਾਈਲਜ਼ ਨੇ ਦੁਹਰਾਇਆ ਕਿ ਉਹ ਸਰਕਾਰ ਨੂੰ ਕਰਪਟ ਮੰਨਦੇ ਨੇ। ਰੋਜ਼ਾਨਾ ਕਿਰਤ ਮੰਤਰੀ ਤੋਂ ਸਫਾਈ ਮੰਗੀ ਜਾਂਦੀ ਹੈ ਤੇ ਪ੍ਰੀਮੀਅਰ ਨੂੰ ਵੀ ਸਵਾਲਾਂ ਦੇ ਜਵਾਬ ਦੇਣ ਵਾਸਤੇ ਆਖਿਆ ਜਾਂਦਾ ਹੈ, ਪਰ ਦੋਸ਼ ਦੂਜਿਆਂ ਉੱਤੇ ਸੁੱਟ ਦਿੱਤੇ ਜਾ ਰਹੇ ਨੇ। ਕਿਰਤ ਮੰਤਰੀ ਇੱਕ ਦਿਨ ਕਹਿੰਦੇ ਨੇ ਕਿ ਕੰਪਨੀਆਂ ਦੀ ਚੋਣ ਕਰਨ ਵਾਲੇ ਵਾਸਤੇ ਉਹ ਜ਼ਿੰਮੇਵਾਰ ਨੇ, ਪਰ ਦੂਜੇ ਦਿਨ ਕਹਿੰਦੇ ਨੇ ਕਿ ਨੌਕਰਸ਼ਾਹੀ ਜ਼ਿੰਮੇਵਾਰ ਹੈ। ਅੰਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਮਾਮਲੇ ਦੀ ਘੋਖ ਕਰ ਰਹੀ ਹੈ ਅਤੇ ਇਸ ਤੋਂ ਬਾਅਦ ਪੜਤਾਲ ਆਰੰਭੇ ਜਾਣ ਦਾ ਫੈਸਲਾ ਲਿਆ ਜਾ ਸਕਦਾ ਹੈ। ਸੀਬੀਸੀ ਦੀ ਰਿਪੋਰਟ ਮੁਤਾਬਕ ਕੀਲ ਡਿਜੀਟਲ ਸੋਲਿਊਸ਼ਨਜ਼ ਸ਼ੱਕ ਦੇ ਘੇਰੇ 'ਚ ਹੈ। ਕੰਪਨੀ ਦਾ ਕਹਿਣਾ ਹੈ ਕਿ ਪੁਲਿਸ ਅਫਸਰਾਂ ਨੂੰ ਡਿਜੀਟਲ ਮੈਂਟਲ ਹੈਲਥ ਸਪੋਰਟ ਮੁਹੱਈਆ ਕਰਵਾਉਣ ਵਾਸਤੇ ਆਰਥਿਕ ਸਹਾਇਤਾ ਮਿਲੀ ਅਤੇ ਨੌਕਰਸ਼ਾਹੀ ਦੀ ਦਰਜਾਬੰਦੀ ਪ੍ਰਣਾਲੀ 'ਚ ਹੇਠਲੀ ਦਰਜਾਬੰਦੀ ਇਸ ਕਰਕੇ ਹੈ ਕਿਉਂਕਿ ਕੰਪਨੀ ਕਿਸੇ ਚੀਜ਼ ਦਾ ਨਿਰਮਾਣ ਨਹੀਂ ਕਰਦੀ। ਕੰਪਨੀ ਨੇ ਦਲੀਲ ਦਿੱਤੀ ਕਿ 25% ਅੰਕ ਸਿਰਫ ਮੈਨੂਫੈਕਚਰਿੰਗ ਨਾਲ ਸੰਬੰਧਿਤ ਨੇ ਅਤੇ ਡਿਜੀਟਲ ਮੈਂਟਲ ਹੈਲਥ ਪਲੇਟਫਾਰਮ ਕੋਈ ਚੀਜ਼ ਤਿਆਰ ਨਹੀਂ ਕਰ ਸਕਦਾ। ਅਮਰੀਕਾ 'ਚ ਵਾਪਰੇ ਰੂਹ ਕੰਬਾਊ ਸੜਕ ਹਾਦਸੇ ਦੌਰਾਨ 21 ਸਾਲਾ ਟਰੱਕ ਡਰਾਈਵਰ ਗੁਰਪ੍ਰਤਾਪ ਸਿੰਘ ਖਰੋੜ ਦੀ ਮੌਤ ਹੋ ਗਈ। ਗੁਰਪ੍ਰਤਾਪ ਦੇ ਭਰਾ ਕਰਮਜੋਤ ਸਿੰਘ ਨੇ ਦੱਸਿਆ ਕਿ ਉਹ ਦੋਵੇਂ ਸੁਨਹਿਰੀ ਭਵਿੱਖ ਦੀ ਭਾਲ 'ਚ ਦਸੰਬਰ 2021 'ਚ ਅਮਰੀਕਾ ਆਏ ਸਨ। ਵਰਕ ਪਰਮਿਟ ਮਿਲਣ ਮਗਰੋਂ ਗੁਰਪ੍ਰਤਾਪ ਸਿੰਘ ਨੇ ਟਰੱਕਿੰਗ ਸੈਕਟਰ 'ਚ ਜਾਣ ਦਾ ਮਨ ਬਣਾਇਆ ਤੇ ਸਿਖਲਾਈ ਲੈਣ ਲੱਗਾ। ਇਸੇ ਦੌਰਾਨ ਉਸਨੇ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਹਾਸਲ ਕਰਦਿਆਂ ਟਰੱਕ ਚਲਾਉਣਾ ਸ਼ੁਰੂ ਕਰ ਦਿੱਤਾ। ਪਿਛਲੇ ਦਿਨੀਂ ਉਹ ਡੈਲਸ ਤੋਂ ਕੈਲੀਫੋਰਨੀਆ ਵਾਪਸ ਆ ਰਿਹਾ ਸੀ, ਜਦੋਂ ਹਾਈਵੇ 58 ਤੇ ਟਰੱਕ ਬੇਕਾਬੂ ਹੋ ਕੇ ਪਲਟ ਗਿਆ ਅਤੇ ਗੁਰਪ੍ਰਤਾਪ ਸਿੰਘ ਜ਼ਖਮਾਂ ਦੀ ਤਾਬ ਨਾ ਝੱਲਦਾ ਹੋਇਆ ਦਮ ਤੋੜ ਗਿਆ। ਕੈਲੀਫੋਰਨੀਆ ਹਾਈਵੇ ਪੈਟਰੋਲ ਦੇ ਅਫਸਰਾਂ ਨੇ ਦੱਸਿਆ ਕਿ ਹਾਦਸੇ 'ਚ ਕੋਈ ਹੋਰ ਵਹੀਕਲ ਸ਼ਾਮਲ ਨਹੀਂ ਸੀ ਤੇ ਹਾਦਸੇ ਦੇ ਕਾਰਨਾਂ ਦੀ ਪੜਤਾਲ ਕੀਤੀ ਜਾ ਰਹੀ ਹੈ। ਉਧਰ ਕਰਮਜੋਤ ਸਿੰਘ ਵੱਲੋਂ ਗੁਰਪ੍ਰਤਾਪ ਦੀ ਦੇਹ ਪੰਜਾਬ ਭੇਜਣ ਲਈ ਆਰਥਿਕ ਸਹਾਇਤਾ ਦੀ ਮੰਗ ਕੀਤੀ ਗਈ ਹੈ। ਇਸੇ ਦੌਰਾਨ immigration ਐਂਡ ਕਸਟਮਜ਼ ਐਨਫੋਰਸਮੈਂਟ ਦੀ ਹਿਰਾਸਤ 'ਚ ਮੌਜੂਦ ਪੰਜਾਬੀ ਟਰੱਕ ਡਰਾਈਵਰਾਂ ਵੱਲੋਂ ਆਪਣੀ ਰਿਹਾਈ ਵਾਸਤੇ ਚਾਰਾਜੋਈ ਕੀਤੀ ਜਾ ਰਹੀ ਹੈ।
21 ਸਾਲ ਦਾ ਸਿਮਰਨਪ੍ਰੀਤ ਸਿੰਘ ਇਹਨਾਂ ਵਿੱਚੋਂ ਇੱਕ ਹੈ, ਜਿਸ ਨੂੰ ਓਕਲਾਹੋਮਾ ਸੂਬੇ 'ਚ ਨਾਕੇ ਦੌਰਾਨ ਕਾਬੂ ਕੀਤਾ ਗਿਆ। ਇੰਟਰਸਟੇਟ 40 ਤੇ ice ਵਾਲਿਆਂ ਨੇ ਉਸ ਦਾ ਟਰੱਕ ਰੋਕਿਆ ਤੇ ਸਾਰੇ ਕਾਗਜ਼ ਮੌਜੂਦ ਹੋਣ ਦੇ ਬਾਵਜੂਦ ਉਸ ਨੂੰ ਗ੍ਰਿਫਤਾਰ ਕਰਕੇ ਟੈਕਸ ਦੇ immigration detentioncenter ਭੇਜ ਦਿੱਤਾ ਗਿਆ। ਸਿਮਰਨਪ੍ਰੀਤ ਦੇ ਸਾਥੀਆਂ ਮੁਤਾਬਕ ਉਸ ਨੂੰ 1 ਮਹੀਨੇ ਦੇ ਅੰਦਰ ਡਿਪੋਰਟ ਕਰਨ ਬਾਰੇ ਆਖਿਆ ਗਿਆ ਹੈ। ਇੰਡੀਆਨਾਪੋਲਿਸ ਦੇ ਜਸਪ੍ਰੀਤ ਸਿੰਘ ਮੁਤਾਬਕ ਸਿਮਰਨਪ੍ਰੀਤ ਨੂੰ ਅਮਰੀਕਾ ਭੇਜਣ ਲਈ ਉਸ ਦੇ ਮਾਪਿਆਂ ਨੇ ਲੱਖਾਂ ਰੁਪਏ ਦਾ ਕਰਜ਼ਾ ਲਿਆ ਤੇ ਹੁਣ ਗ੍ਰਿਫਤਾਰੀ ਮਗਰੋਂ ਉਸ ਦੇ ਅਮਰੀਕਾ 'ਚ ਰਹਿਣ ਦੇ ਆਸਾਰ ਖਤਮ ਹੋ ਚੁੱਕੇ ਨੇ। ਦੂਜੇ ਪਾਸੇ ਆਪਣਾ ਸਭ ਕੁਝ ਵੇਚ ਵੱਟ ਕੇ ਅਮਰੀਕਾ ਪੁੱਜਾ ਦਲਵੀਰ ਸਿੰਘ ਵੀ ice ਦੇ ਅੜਿੱਕੇ ਆ ਗਿਆ ਤੇ ਉਸ ਦੇ ਸਾਥੀ ਅਦਾਲਤੀ ਲੜਾਈ ਰਾਹੀਂ ਉਸ ਨੂੰ ਰਿਹਾ ਕਰਵਾਉਣ ਦੇ ਯਤਨ ਕਰ ਰਹੇ ਨੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.